ਤਮਿਲਸਰ ਦੇ ਵਿੱਚ ਕਮਿਸ਼ਨਡ ਪੁਲਿਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਲੋਕਾਂ ਦੇ 153 ਗੁੰਮ ਹੋਏ ਮੋਬਾਈਲ ਫੋਨ ਤਸਕਰ ਕਰਕੇ ਉਹਨਾਂ ਦੇ ਅਸਲ ਮਾਲਕਾਂ ਨੂੰ ਸਪੁਰਦ ਕੀਤੇ ਨੇ ਉਦਾਸਕ ਇਹ ਫੋਨ ਯੂਪੀ ਦਿੱਲੀ ਹਰਿਆਣਾ ਰਾਜਸਥਾਨ ਅਤੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਬਰਾਮਦ ਹੋਏ ਨੇ ਇਸੇ ਨਾਲ ਹੀ ਵਾਹਨ ਚੋਰੀ ਵਿਰੁੱਧ ਚਲਾਈ ਮੁਹਿੰਮ ਤਹਿਤ ਪੁਲਿਸ ਨੇ 117 ਵਾਹਨ ਵੀ ਬਰਾਮਦ ਕੀਤੇ ਨੇ ਜਿਨ੍ਹਾਂ ਦੇ ਵਿੱਚੋਂ ਦੋ ਲਗਜ਼ਰੀ ਕਾਰ 92 ਮੋਟਰਸਾਈਕਲ ਅਤੇ 23 ਕੁੰਟੀਆਂ ਵੀ ਸ਼ਾਮਲ ਨੇ ਸੋ ਕਮਿਸ਼ਨਰ ਪੁਲਿਸ ਗੁਰਪ੍ਰੀਤ ਸਿੰਘ ਪੁਲੰਦ ਦੀ ਅਗਵਾਈ ਹੇਠ ਕੀਤੀ ਗਈ ਇਹ ਕਾਰਵਾਈ ਲੋਕਾਂ ਦੇ ਵਿੱਚ ਵਿਸ਼ਵਾਸ ਵਧਾਉਣ ਵਾਲੀ ਹੈ। ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਮੋਬਾਈਲ ਗਮ ਹੋਣ ਦੀ ਸੂਰਤ ਦੇ ਵਿੱਚ ਇਸ ਦੀ ਰਿਪੋਰਟ ਜ਼ਰੂਰ ਦਰਜ ਕਰਵਾਈ ਜਾਵੇ। ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਪੁਲਿਸ ਕਮਿਊਨਿਟੀ ਰਿਲੇਸ਼ਨਸ਼ਿਪ ਦੇ ਉੱਤੇ ਬਹੁਤ ਜ਼ੋਰ ਦਿੱਤਾ ਜਾਂਦਾ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਪਹਿਲਾਂ ਹੀ ਬੜਾ ਸੈਂਸਿਟਿਵਲੀ ਟੀਲ ਕਰਦੀ ਹੈ ਜੋ ਸਾਡੇ ਪਬਲਿਕ ਦੇ ਗ੍ਰਿਵੈਂਸਸ ਨੇ ਜਾਂ ਉਹਨਾਂ ਦੀਆਂ ਦਿੱਕਤਾਂ ਨੇ ਜਾਂ ਕ੍ਰਾਈਮ ਨਾਲ ਰਿਲੇਟਿਡ ਕੋਈ ਵੀ ਇਸ਼ੂਜ਼ ਨੇ ਸੋ ਦੈਟ ਅਸੀਂ ਰੀਚ ਆਊਟ ਕਰ ਸਕੀਏ ਪਬਲਿਕ ਨੂੰ ਤੇ ਉਹਨਾਂ ਦਾ ਜੋ ਵੀ ਸਹਿਯੋਗ ਹੋ ਸਕੇ ਜਾਂ ਉਹਨਾਂ ਨੂੰ ਹੈਲਪ ਹੋ ਸਕੇ ਉਹਨਾਂ ਦੇ ਜਿਹੜੇ ਕੋਈ ਚੀਜ਼ ਗੁੰਮ ਹੋ ਜਾਂਦੀ ਹੈ ਚੋਰੀ ਹੋ ਜਾਂਦੀ ਹੈ ਉਹਦੇ 'ਚ ਅਸੀਂ ਪੂਰਾ ਉੱਤੇ ਫੋਕਸ ਰੱਖੀਦਾ ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਦੱਸ ਕੇ ਕਿ ਪਹਿਲਾਂ ਵੀ ਦੋ ਸਮਾਗਮ ਆਪਾਂ ਕਰਾ ਚੁੱਕੇ ਆ ਜਿਸ 'ਚ 100 ਪਲੱਸ ਸਟੋਲਨ ਫੋਨਸ ਜਿਹੜੇ ਦਿੱਤੇ ਗਏ ਸੀ ਸੋ ਅੱਜ ਅਸੀਂ 153 153 ਲੌਸ ਫੋਨ ਜਿਹੜੇ ਆ ਰਿਕਵਰ ਕਰਕੇ ਪਬਲਿਕ ਨੂੰ ਹੈਂਡਓਵਰ ਕੀਤੇ ਜਾ ਰਹੇ ਆ ਇਹ ਚ ਸਾਡੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈ ਚਾਹੇ ਉਹ ਸਾਈਬਰ ਕ੍ਰਾਈਮ ਦੀ ਟੀਮ ਹੈ ਚਾਹੇ ਉਹ ਸਬਡਿਵੀਜ਼ਨ ਤੇ ਥਾਣਿਆਂ ਦੀਆਂ ਟੀਮਾਂ ਨੇ ਤੇ ਜੇ ਇਹਨਾਂ ਦਾ ਬ੍ਰੇਕਅਪ ਆਪਾਂ ਦੇਖੀਏ ਤਾਂ ਜਿਹੜੇ 50 ਮੋਬਾਈਲਸ ਸਬਡਿਵੀਜ਼ਨ ਈਸਟ ਦੀ ਟੀਮ ਨੇ ਕੀਤੀ ਹੈ ਸਾਡੇ ਉਹ ACP ਸਾਹਿਬ ਟਰਾਂਸਫਰ ਹੋ ਚੁੱਕੇ ਸ਼ੀਤਲ ਜੀ ਨੇ ਬੜੀ ਮਿਹਨਤ ਕੀਤੀ ਇਸ ਤੇ 41 ਮੋਬਾਈਲਸ ਸਬਡਿਵੀਜ਼ਨ ਸੈਂਟਰਲ ਦੀ ਟੀਮ ਨੇ ਕੀਤੇ ਐ 33 ਮੋਬਾਈਲ ਸਬਡਿਵੀਜ਼ਨ ਵੈਸਟ ਦੀ ਟੀਮ ਨੇ ਰਿਕਵਰ ਕੀਤੇ ਐ 27 ਕੀਤੇ ਸਾਡੇ ਸਾਈਬਰ ਕ੍ਰਾਈਮ ਸੈੱਲ ਨੇ ਔਰ ਥਾਣੇ ਨੇ ਦੋ ਮੋਬਾਈਲਸ ਨਾਰਥ ਦੀ ਟੀਮ ਨੇ ਕੀਤੇ ਐ ਸੋ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹਦੇ ਚ ਸੀਐਸਆਈ ਆਰ ਪੋਰਟਲ ਹੈਗਾ ਗਵਰਨਮੈਂਟ ਆਫ ਇੰਡੀਆ ਦਾ ਉਹਦੇ ਤੇ ਵੀ ਅਸੀਂ ਕੰਮ ਕਰਦੇ ਆਂ ਔਰ ਸਾਡੇ ਲੋਕ ਸੈਂਸਿਟਿਵਲੀ ਫਾਲੋ ਕਰਦੇ ਆ ਜਿਹੜੀ ਵੀ ਸਾਡੇ ਕੋਲ ਰਿਪੋਰਟ ਦਰਜ ਹੁੰਦੀ ਹੈ ਉਹਨੂੰ ਅਸੀਂ ਆਪਰੇ ਫੋਕਸ ਏਰੀਆ ਬਣਾਉਨੇ ਆ ਤੇ ਉਹਨੂੰ ਫਾਲੋਅ ਅਪ ਕਰੀਦਾ ਆ 올 ਇੰਡੀਆ ਲੈਵਲ ਤੇ ਜਿਹੜੇ ਰਿਕਵਰੀਜ਼ ਹੋਈਆਂ ਐ ਮੋਬਾਈਲਜ਼ ਦੀਆਂ ਐ ਹਰਿਆਣਾ ਯੂਪੀ ਰਾਜਸਥਾਨ ਦਿੱਲੀ ਅਤੇ ਪੰਜਾਬ ਦੇ ਵੱਖ-ਵੱਖ ਜਿਹੇ ਡਿਸਟ੍ਰਿਕਟ ਚੋਂ ਕੀਤੀਆਂ ਗਈਆਂ 153 ਮੋਬਾਈਲਜ਼ ਸੋ ਮੈਨੂੰ ਬੜੀ ਖੁਸ਼ੀ ਹੁੰਦੀ ਐ ਕਿ ਅੱਜ ਅਸੀਂ ਉਹ ਰਿਟਰਨ ਕਰ ਰਹੇ ਆ ਇਸ ਤੋਂ ਇਲਾਵਾ ਕ੍ਰਾਈਮ ਫਰੰਟ ਦੇ ਉੱਤੇ 117 ਮੋਟਰ ਵਹੀਕਲਜ਼ ਅੱਜ ਰਿਕਵਰ ਕਰਕੇ ਅਸੀਂ ਉਹ ਜ਼ਿੰਮੇਵਾਰੀ ਕਰਵਾ ਕੇ ਉਹਨਾਂ ਨੂੰ ਦੇਵਾਂਗੇ ਇਦੇ ਚ 2 ਵੀਲਰਸ ਹੈਗੇ 115 ਜਿਹਦੇ 23 ਐਕਟਿਵਾ ਨੇ ਤੇ 92 92 ਮੋਟਰਸਾਈਕਲ ਨੇ ਜੋ ਵਕਫ ਵਕ ਸਾਡੇ ਥਾਣਿਆਂ ਤੋਂ ਚੋਰੀ ਹੋਏ ਸੀ ਉਹ ਸਾਰੇ ਰਿਕਵਰ ਕੀਤੇ ਗਏ ਆ ਤੇ ਉਹਨੂੰ ਅਸੀਂ ਪਬਲਿਕ ਨੂੰ ਵਾਪਸ ਦੇਾਂਗੇ ਇਸ ਤੋਂ ਇਲਾਵਾ ਇਹਦੇ ਚ 4 ਵੀਲਰ ਵੀ ਦੋ ਨੇ ਇੱਕ Thar ਹੈ ਇੱਕ Honda City ਹੈ ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਨਾ ਸਾਡੇ ਡੀਸੀਪੀ ਆਲਮ ਵਿਜੀਤ ਜੀ ਮੈਡਮ ਪਰਵਿੰਦਰ ਤੇ ਸੁਪਿੰਦਰ ਸਾਡੇ ACP ਸਾਈਬਰ ਰਾਜਵੀਰ ਸਾਡੇ SHO ਸਾਈਬਰ ਤੇ ਸਾਰੇ 서ਬਡਿਵੀਜ਼ਨ ਤੇ SHOਜ਼ ਨੂੰ ਬਿਲੀ ਬਮਾਰਕਵਾਇਕ ਜੇ ਕਿਉਂਕਿ ਇਹ ਪਬਲਿਕ ਵਾਸਤੇ ਬਹੁਤ ਵੱਡੀ ਚੀਜ਼ ਹੁੰਦੀ ਹੈ ਮੇਨ ਗੱਲ ਇਹ ਹੁੰਦੀ ਹੈ ਕਿ ਫੋਨ ਸਾਡਾ ਕਾਸਟ ਤਾਂ ਹੁੰਦੀ ਹੁੰਦੀ ਹੈ ਉਹਦੇ ਸਾਡਾ ਡਾਟਾ ਤੇ ਪਰਸਨਲ ਇਨਫੋਰਮੇਸ਼ਨ ਇੰਨੀ ਹੁੰਦੀ ਹੈ ਜਿਹਦਾ ਲਾਸ ਜਿਹੜਾ ਬੜਾ ਇਰੀਪੇਅਰਬਲ ਹੋ ਜਾਂਦਾ ਸੋ ਮੈਂ ਅੱਜ ਇੱਥੇ ਅਸੀਂ ਇਹ ਸਮਾਗਮ ਰੱਖਿਆ ਪੁਲਿਸ ਲਾਈਨ 'ਚ ਇਨੂੰ ਅਸੀਂ ਹੁਣੇ ਹੈਂਡ ਓਵਰ ਕਰ ਸਰ ਜੀ ਇਹਨਾਂ ਇੱਕ ਵੱਡਾ ਤੋਹਫਾ ਦਿਵਾਲੀ ਤੋਂ ਪਹਿਲਾਂ ਬਿਲਕੁਲ ਜੀ ਦਿਵਾਲੀ ਬਨੰਦਾ ਕਹਿ ਸਕਦੇ ਆ ਬਿਕੋਜ਼ ਇਸੇ ਦਾ ਸਟੋਲਨ ਵਹੀਕਲ ਵੀ ਉਨਾ ਹੀ ਇੰਪੋਰਟੈਂਟ ਹੈ ਜਿਹੜਾ ਆਦਮੀ ਰੋਜ਼ਮਰਰਾ ਕੰਮ ਕਰਦਾ ਤੇ ਉਹ ਮੋਟਰਸਾਈਕਲ ਚੋਰੀ ਹੋ ਜੇ ਉਹਦੇ ਵਾਸਤੇ ਵੀ ਮੋਬਾਈਲ ਦਾ ਮੈਂ ਤੁਹਾਨੂੰ ਦੱਸ ਹੀ ਚੁੱਕਿਆ ਸੋ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਵੀ ਬ੍ਰਿੰਗ ਅ ਸਮਾਈਲ ਔਨ ਦਾ ਫੇਸਸ ਆਫ ਦੀ ਪਬਲਿਕ ਉਹਨਾਂ ਦੇ ਚਿਹਰੇ ਤੇ ਮੁਸਕਰਾਹਟ ਲਿਆਉਣ ਵਾਸਤੇ ਜੋ ਵੀ ਅਸੀਂ ਕਰ ਸਕਦੇ ਹਾਂ ਅਸੀਂ ਕਰੀਏ ਕਿੰਨਾ ਮੁਸ਼ਕਲ ਹੈ ਇਹ ਕਰਨਾ ਲੱਗਣਾ ਅਸਲੀ ਜੀ ਇਹ ਕਾਫੀ ਸਾਡੇ ਹਰੇਕ ਥਾਣੇ 'ਚ ਅਸੀਂ ਆਪਰੇਟਰ ਲਾਏ ਆ ਜੀ ਜਿਹੜੇ ਕਿ ਫੋਲੋ ਕਰਦੇ ਆ ਜਦੋਂ ਵੀ ਸਟੋਲਨ ਕੋਈ ਚੀਜ਼ ਸਾਡੇ ਧਿਆਨ 'ਚ ਆਉਂਦੀ ਹੈ ਔਰ ਜਿਹੜਾ ਡਿਟੈਕਟਿਵ ਕੰਮ ਹੈ ਉਹ ਥਾਣੇ 'ਤੇ ਸੀਆਈਏ 'ਚ ਚੱਲਦਾ ਹੀ ਹੈ ਤੁਹਾਨੂੰ ਪਤਾ ਹੀ ਹੈ ਉਹਦੇ ਤਹਿਤ ਵਧੀਆ ਹੋਇਆ ਜੀ ਕਿਉਂਕਿ ਰਿਕਵਰੀ ਆਲ ਆਪ ਦੇ ਕੋਲ ਪੁਲਿਸ ਨੂੰ ਕੰਮ ਕਰਦੀ ਹੁੰਦੇ ਨੇ ਧਿਆਨ ਨਹੀਂ ਦਿੱਤਾ ਜਾਂਦਾ ਕਿ ਇਹ ਮੋਬਾਈਲ ਤੋਂ ਨੰਬਰ ਵੀ ਇੱਕ ਮਾਤਰ ਤੋਂ ਦੀ ਨੈਸ਼ਨਲ ਸਿਕਿਉਰਿਟੀ ਖਿਲਾਫ ਹੋ ਲਾ ਰਿਓ ਲੌਅ ਆਫ ਦ ਇੰਟਰਨੈਸ਼ਨਲ ਵੀ ਧਿਆਨ ਹੀ ਚੱਲ ਰਹੇ ਆ ਦੇਖੋ ਸਾਡਾ ਔਰ ਸਾਨੂੰ ਜਿਹੜੀ ਹਮਦਰਦੀ ਵੀ ਹੈ ਤੇ ਦਰਦ ਵੀ ਹੈ ਪਬਲਿਕ ਦੇ ਜਿਹੜਾ ਲਾਸ ਹੁੰਦਾ ਅਰੇਸਟ ਨਹੀਂ ਹੋਇਆ ਅਰੇਸਟ ਨਹੀਂ ਹੋਇਆ ਅਰੇਸਟ ਕਾਫੀ ਡਿਫਰੈਂਟ ਕੇਸਾਂ ਚ ਹੋਦੇ ਜਿਹੋ ਤੇ ਜਿਹੋਈ ਹੈ ਮੋਬਾਈਲਾਂ ਦੇ ਵਿੱਚ ਤਾਂ ਕੋਈ ਅਰੇਸਟ ਨਹੀਂ ਹੈਗੀ ਤਾਂ ਲਾਸਟ ਮੋਬਾਈਲ ਸੀ ਜ਼ਿਆਦਾਤਰ ਜਿਹੜੇ ਮੋਟਰ ਵਹੀਕਲ ਚੋਰ ਨੇ ਮੈਂ ਕਿਹਾ 4-5 ਗੈਂਗ ਅਸੀਂ ਫੜੇ ਵਕ ਵਕ ਟਾਈਮ ਤੇ ਸੋ ਅਸੀਂ ਇਹਨੂੰ ਅੱਜ ਇਕੱਠਾ ਇੱਕ ਤਰ੍ਹਾਂ ਨਾਲ ਤੁਹਾਡੇ ਨਾਲ ਦੱਸ ਰਹੇ ਹਾਂ ਕਿ ਇੰਨੇ 100 ਪਲੱਸ ਹੋ ਗਏ ਤੇ ਲੈਂਡਮਾਰਕ ਮੇਰੇ ਕ ਕਿਸੇ ਜ਼ਿਲ੍ਹੇ ਜਲਦੀ ਕਿਤੇ ਜਾਂ ਕਿਤੇ ਅੰਮ੍ਰਿਤਸਰ ਚ ਨਹੀਂ ਦਿੱਤੇ ਗਏ ਹੁਣੇ ਵਾਪਸ ਲੋਸਟ ਇਹ ਨਵਾਂ ਨਾ ਲੱਗਦਾ ਕਿ ਕਿਸੇ ਫਿਲਮਾਂ ਦੀ ਜਿਵੇਂ ਦੀ ਜਾਂ ਜਿੱਥਾ ਇਦਾਂ ਜੀ ਵਿਅਕਤੀ ਤੋਂ ਹੀ ਹੋਏ ਆ ਅੱਗੇ ਤੋਂ ਅੱਗੇ ਜਿੱਥੇ ਚੱਲੇ ਆ ਕੋਈ ਵਿੱਚੇ ਵੀ ਸੀਗੇ ਔਰ ਉਹ ਸਾਰੇ ਅਸੀਂ ਉਹਨੂੰ ਟਰੈਕ ਕਰਦੇ ਰਹਿੰਦੇ ਆ ਬਟ ਜ਼ਿਆਦਾਤਰ ਕੀ ਹੁੰਦਾ ਕਿ ਇਹ ਬੰਦਾ ਕੋਈ ਚੁੱਕ ਕੇ ਕਿਸੇ ਨੂੰ ਅੱਗੇ ਫੜਾ ਦਿੰਦਾ ਜਿਹੜੀ ਚੀਜ਼ ਮਿਲਦੀ ਆ ਕਿਸੇ ਟਰੈਵਲਿੰਗ ਦੇ ਵਿੱਚ ਵੀ ਐ ਔਰ ਬਾਹਲੇ ਸਟੇਟ ਤੋਂ ਬਤਾ ਬੰਦੇ ਦੀ ਇੰਟੈਂਸ਼ਨ ਕ੍ਰਿਮੀਨਲ ਹੋ ਹੀ ਜਾਂਦੀ ਆ ਜੀ ਅੱਜਕੱਲ ਤਾਂ ਸਭ ਤੋਂ ਬੈਸਟ ਹੈ ਕਿ ਟਰੈਕਰ ਲਾਉਣਾ ਚਾਹੀਦਾ ਹੈ ਮੋਟਰਸਾਈਕਲ ਤੇ ਤੇ ਉਸ ਤੇ ਵੀ ਸੋ ਦੈਟ ਸਾਡੇ ਕੋਲ ਕੋਈ ਜੀਪੀਐਸ ਜਾਂ ਕੋਈ ਇਦਾਂ ਦਾ ਸਿਸਟਮ ਹੋਵੇ ਮੈਂ ਤਾਂ ਸੋਚਦਾ ਕਿ ਕੰਪਨੀਆਂਜ਼ ਨੂੰ ਵੀ ਇਹ ਗੱਲ ਇਨਬਿਲਟ ਹੋਣਾ ਚਾਹੀਦਾ ਸੋ ਦੈਟ ਸਾਡਾ